ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹਿੱਤ ਪੰਜਾਬੀ ਚੈਨਲ ਦੇ ਵੇਖਣ ਵਾਲੇ ਦਰਸ਼ਕਾਂ ਸਵਾਗਤ ਐਸਐਸਬੀ ਤਰਨਤਾਰਨ ਵੱਲੋਂ ਜਾਣਕਾਰੀ ਜੇ ਦਿੱਤਾ ਦੱਸਿਆ ਗਿਆ ਕਿ ਥਾਣਾ ਖੰਡਾ ਦੀ ਪੁਲਿਸ ਵੱਲੋਂ ਵਿਰਿੰਦਰ ਸਿੰਘ ਉਰਫ ਗੱਬਰ ਪੁੱਤਰ ਬਾਸਿਕ ਵਾਸੀ ਪੂਰਾ ਕੋਨਾ ਥਾਣਾ ਖੇਮਕਰਨ ਨੂੰ ਗ੍ਰਿਫਤਾਰ ਕਰਕੇ ਉਸ ਵੱਸੋਂ 494 ਗ੍ਰਾਮ ਰੋਣ ਗੁਰਜਰਨ ਸਿੰਘ ਉਰਫ ਜਗਟਾ ਪੁੱਤਰ ਮਰੀਕ ਸਿੰਘ ਵਾਸੀ ਰੰਗਵਾਲ ਥਾਣਾ ਖੇਮਕਰਨ ਨੂੰ ਗ੍ਰਿਫਤਾਰ ਕਰਕੇ ਉਸ ਵੱਸੋਂ 496 ਗ੍ਰਾਮ ਫੈਰੋਡ ਬਰਾਬਦ ਕੀਤੀ ਗਈ ਇਸੇ ਤਰ੍ਹਾਂ ਥੜਾ ਬਲਟਵਾ ਪੁਲਸਵਾਰ ਅਮਰਦੀਪ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਵਾਰਡ ਨੰਬਰ 4 ਐਸਐਸਸੀ 505 ਪੈਸੋ 2 ਗ੍ਰਾਮ ਐਰਵਡ ਵਿਸ਼ਾਲ ਪੁੱਤਰ ਗੁਰਮੀਤ ਸਿੰਘ ਵਾਸੀ ਲੋਹਾਰਕਾਂ ਥੜਾ ਕੰਬੋ 504 183 ਗ੍ਰਾਮ ਦੇ ਕਰੀਬ ਫੈਰੋਡ ਬਰਾਬਦ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਵਦੀ ਲੋਕ ਇਤ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸੜਜੋ ਜੁੜੋ ਤੇ ਸਬਸਕ੍ਰਾਈਬ ਫੇਸਬੁੱਕ ਇੰਸਟਾਗ੍ਰam ਤੇ ਫਾਲੋ ਜੁੜੋ ਕਰਿਓ ਧੰਨਵਾਦ ਜੀ ਵਾਜੀ ਪ੍ਰੈਸ ਕਾਨਫਰੰਸ ਦਾ ਪਰਪਸ ਸਰ ਇਹਦਾ ਜੀ ਕੱਲ ਨਾਕਾ ਬੰਦੀ ਸਪੈਸ਼ਲ ਕੀਤੀ ਹੋਈ ਸੀ ਜਿਹੜਾ ਐਸ ਐਚ ਓ ਖਾਲੜਾ ਹੈਗਾ ਉਹਨੇ ਨਾਕਾ ਲਾਇਆ ਸੀਗਾ ਰੇਂਜ ਉਤੇ ਇਥੇ ਯੂ ਬੀ ਸੀ ਡੀ ਬ੍ਰਿਜ ਜਿਹੜਾ ਹੈਗਾ ਤੇ ਉੱਥੇ ਕਿਸੇ ਨੇ ਤਲਾਹ ਦਿੱਤੀ ਵੀ ਇੱਦਾਂ ਇਥੋਂ ਕੋਈ ਖੇਪ ਚੱਕ ਕੇ ਲੈ ਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਵਾਲੇ ਆ ਤੇ ਉਹਨਾਂ ਨੇ ਥੋੜਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਹੀਰੋ ਅੰਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ ਪਰ ਇਹਨਾਂ ਨੇ ਪਿੱਛਾ ਕਰਕੇ ਇੱਥੇ ਫੜ ਲਿਆ ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜੀ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਤਲਾਸ਼ੀ ਲਈ ਇੱਕ ਸਰਪਸਰ ਕੋ ਜਦੋਂ ਇਹਨਾਂ ਨੂੰ ਬਰਾ ਲਿਆ ਗਿਆ ਮੋਕੇ ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਇੱਕ 494 ਨੰਬਰ ਤੇ ਇੱਕ 496 ਨੰਬਰ ਦੋ ਪੈਕੇਟ ਮਿਲੇ ਹੀਰੋਇਨ ਦੇ ਜੀਜਾ ਕੀ ਉਹ yellow ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ ਇਸ ਕਰਕੇ ਉਹਦੇ ਤੇ 에ਅਰਕ੍ਰਾਫਟ ਟੈਗ ਵੀ ਲਾਇਆ ਉਸ ਨੂੰ ਪਤਾ ਨਹੀਂ ਕਿ ਉਹ ਜਿਵੇਂ ਕਾਹਦੇ ਹੀ ਉਹਨਾਂ ਨੇ ਚੱਕੇ ਹੋਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ ਇਹ ਇਨਾਂ ਨੇ ਆਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਨਾਂ ਨੇ ਜਿਹੜਾ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਨਾਂ ਨੇ ਇੱਕ ਅਜ ਉਹਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ ਉੱਥੇ ਇੱਕ ਟਾਲੀ ਵਾਲਾ ਵਿਰਾਨ ਜੀ ਜਗ੍ਹਾ ਹੈਗੀ ਆ ਉੱਥੇ ਦਾ ਹੀ ਇਹ ਕਿ ਟਾਈਮ ਲੰਦੇ ਹੁੰਦੇ ਸੀ ਤਾਂ ਉੱਥੇ ਜਿਹੜਾ ਐਸ ਐਚ ਓ ਬਲਟੂਆ ਨਾਲ ਗੱਲ ਕੀਤੀ ਐਸ ਐਚ ਓ ਫਲੜਾ ਨੇ ਉੱਥੇ ਪਹੁੰਚਦੇ ਆ ਉੱਥੇ ਜਦੋਂ ਮੌਕੇ ਤੇ ਪਹੁੰਚਦੇ ਆ ਤੇ ਇਹ ਜਿਹੜੇ ਦੋ ਬਰੀਜਾਕਾਰ ਚ ਲੰਦੇ ਉੱਥੋਂ ਵਿਸ਼ਾਲ ਤੋਂ ਇਹ ਅਮਨਦੀਪ ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ 500 ਕੁਝ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲੋਂ 400 ਕੁਝ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ ਇਹਨਾਂ ਦੀ ਜਿਹੜੀ ਅਗਲੀ ਪੁਛਗਿਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਪ੍ਰੀਤ ਉਹਨੇ ਬਾਹਰ ਰਹਿੰਦਾ ਯੂ ਐਸ ਏ ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਚ ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ 1.5 ਗਿੱਲੋ ਦਾ ਕਮਿਸ਼ਨਰ ਅੰਮ੍ਰਿਤਸਰ ਚ ਦਰਜ ਹੈ ਤੇ ਇੱਕ ਕਬੂਲੀਆਂ ਦਾ ਪਰਚਾ ਪਹਿਲੇ ਦਰਜ ਹੈ ਤੋ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ ਚ ਵੇਚਦੇ ਸੀਗੇ ਅੰਮ੍ਰਿਤਸਰ ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ 40000 ਰੁਪਏ ਦੀ ਪੈਕਟ ਦਾ ਕਦੀ ਲੱਖ ਰੁਪਈਆ ਇਹ ਜਿਵੇਂ ਵੀ ਮਤਲਬ ਜੇ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸਨ ਸਰੀ ਇਹ ਜਿਹੜਾ ਨੇ ਇਸ ਪਾਕਿਸਤਾਨ ਤੋਂ ਹਾਂ ਬਿਲਕੁਲ ਜੀ ਬਿਲਕੁਲ ਪਾਕਿਸਤਾਨ ਤੋਂ ਇਹ ਸਰ ਜਿਤਨਾ ਵੀ ਦੱਸਣ ਦੇ ਅੰਮ੍ਰਿਤਸਰ ਦੇ ਇੱਥੇ ਦਾੜੇ ਤਰਨਤਾਰਾ ਦੇ ਮੁੰਡੇ ਕੇ ਸਾਰੇ ਅੰਮ੍ਰਿਤਸਰ ਦੇ ਜੀ ਨਹੀਂ ਦੋ ਤਾਂ ਮੁੰਡੇ ਇੱਥੋਂ ਦੇ ਆ ਜੀ ਖੇ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਬਰਿੰਦਰ ਤੇ ਮੜਾ ਹੈਗਾ ਇੱਕ ਬਰਿੰਦਰ ਹੈ ਜੀ ਇੱਕ ਹੈਗਾ ਗੁਰਜੰਟ ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ ਇੱਕ ਹੈਗਾ ਜੀ ਭੂਆ ਭੂਰਾ ਕੋਲ ਦਾ ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ ਇਹ ਇਹਨਾਂ ਦਾ ਜਿਹੜਾ ਹਰਪੇਜ ਨੇ 3 ਵੀਅ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਣੇ ਆ ਜਦੋਂ ਇਹ ਕਨਸਾਈਨਮੈਂਟ ਇਹ ਰੀਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ ਉਹਦੇ ਚਾਚਾ ਦੇ ਮੁੰਡੇ ਨੂੰ ਵਿਸ਼ਾਲ ਨੂੰ ਤੇ ਉਹ ਮੰਦੇ ਨੂੰ ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ ਉਹ ਕਨਫਰਮੇਸ਼ਨ ਉਹਨੂੰ ਚਲੀ ਜਾਂਦੀ ਸੀ ਸਰ ਕੋਈ ਡਰਗ ਮਨੀ ਨਹੀਂ ਨਹੀਂ ਮਿਲੀ ਡਰਗ ਮਨੀ ਹਜੇ ਤੱਕ ਨਹੀਂ ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀ ਕਿ ਕਿੱਲੋ ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰੀਟਰੀਵ ਕੀਤੀ ਸੀ ਔਰ ਬਾਕੀ ਅਜੇ ਅਸੀਂ ਪੁੱਛੀਂਚ ਕਰ ਰਹੇ ਹਾਂ ਕਿ ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਲ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲ ਹੋਣ ਉਹ ਅਸੀਂ ਡਿਟੇਲ ਇੰਟਰੋਗੇਟਿਓ ਬੀ ਕਰ ਰਹੇ ਹਾਂ